ਜਿੰਨਾ ਨਿਘਾਰ ਅੱਜ ਇਸ ਲੀਡਰਸ਼ਿਪ ਦੇ ਵਿੱਚ ਹੈ, ਜਿਹੜੇ ਆਪਣੇ ਆਪ ਨੂੰ ਸਿੱਖ ਲੀਡਰਸ਼ਿਪ ਕਹਿੰਦੀ ਹੈ,
ਜੀ।
ਉਹਨਾਂ ਇਸ ਤੋਂ ਪਹਿਲੇ ਕਦੀ ਵੀ ਵੇਖਣ 'ਚ ਨਹੀਂ ਆਇਆ।
ਹੂੰ।
ਅੱਜ ਅਸੀਂ ਜੇ ਮੈਂ ਇਹ ਕਹਾਂ ਕਿ ਗਿਰਾਵਟ ਦੇ ਸਿਖਰ ਦੇ ਉੱਤੇ ਚੱਲ ਰਹੀ ਹੈ ਸਿੱਖ ਲੀਡਰਸ਼ਿਪ, ਤੇ ਉਹਦੇ 'ਚ ਕੋਈ ਅਤਕਥਨੀ ਨਹੀਂ ਹੋਵੇਗੀ।
ਹੂੰ। ਜੀ।
ਜਿਹੜੇ ਤੁਸੀਂ ਮੁੱਦੇ ਗਿਣਾਏ ਨੇ,
ਹੂੰ।
ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ।
ਹੂੰ।
ਅਸਲ ਗੱਲ ਤੇ ਹੁੰਦੀ ਹੈ ਵੀ ਕੌਮ ਦਾ ਭਵਿੱਖ ਕੀ ਹੈ,
ਹਾਂ, ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਨੀਤੀਆਂ ਹੋਣਗੀਆਂ, ਉਹਦੇ ਵਿੱਚ ਸਿੱਖ ਕੌਮ ਕਿੱਥੇ ਖੜੀ ਹੋਏਗੀ, ਉਹ ਨੀਤੀਆਂ ਸਿੱਖ ਕੌਮ ਨੂੰ ਕਿਵੇਂ ਪ੍ਰਭਾਵਿਤ ਕਰਨਗੀਆਂ।
ਜੀ। ਹੂੰ।
ਮੈਂ ਗੱਲ ਸਿਰਫ ਦਿੱਲੀ ਕਮੇਟੀ ਦੀ ਨਹੀਂ ਕਰਨਾ ਚਾਹੁੰਦਾ। ਅੱਜ ਬਦਕਿਸਮਤੀ ਹੈ ਕਿ ਪੂਰੀ ਸਿੱਖ ਕੌਮ ਦੇ ਕੋਲ ਕੋਈ ਵੀ ਲੀਡਰਸ਼ਿਪ ਨਹੀਂ।
ਹੂੰ। ਜੀ।
ਪੰਜਾਬ ਦੇ ਵਿੱਚ ਅਕਾਲੀ ਦਲ ਰਿਜੈਕਟ ਹੋ ਗਿਆ, ਕੋਈ ਨਵਾਂ ਲੀਡਰਸ਼ਿਪ ਉੱਭਰ ਨਹੀਂ ਸਕੀ।
ਹੂੰ। ਨਹੀਂ, ਬਿਲਕੁਲ ਜੀ।
ਦਿੱਲੀ ਦੇ ਵਿੱਚ ਸਾਰੀ ਬੀਜੇਪੀ ਨੇ ਖਰੀਦ ਲਈ, ਜਿਹੜੀ ਦਿੱਲੀ ਕਮੇਟੀ ਦੇ ਉੱਤੇ ਕਾਬਜ਼ ਸੀ ਉਹ ਸਾਰੀ ਦਿੱਲੀ ਬੀਜੇਪੀ ਨੇ ਖਰੀਦ ਲਈ।
ਹੂੰ। ਜੀ।
ਇਹ ਕਿਉਂ ਬੋਲ ਰਹੇ ਨੇ, ਇਹਦੇ ਬਾਰੇ ਬਹੁਤਾ ਸੋਚਣ ਦਾ ਲੋੜ ਨਹੀਂ।
ਜੀ।
ਉਹ ਹਰ ਜਗ੍ਹਾ ਦੇ ਉੱਤੇ ਹਰ ਆਦਮੀ ਨੂੰ ਖਰੀਦ ਰਹੇ ਨੇ।
ਹੂੰ।
ਤੁਸੀਂ ਦੇਖੋ ਇਹਨਾਂ ਦਿਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਕਿੰਨੇ ਉਹਨਾਂ ਨੇ ਐਮ ਐਲ ਏ ਖਰੀਦੇ, ਕਿੰਨੇ ਐਮ ਪੀ ਖਰੀਦੇ, ਕਿੰਨੇ ਹੋਰ ਲੀਡਰ ਖਰੀਦੇ।
ਹੂੰ।
ਤੁਸੀਂ ਸਮਝਦੇ ਹੋ ਉੱਥੇ ਉਹ ਲੱਡੂ ਮਿਲ ਰਹੇ ਨੇ, ਲੈਣ ਜਾ ਰਹੇ ਨੇ?
ਹੂੰ।
ਉਹਨਾਂ ਦੀਆਂ ਜ਼ਮੀਰਾਂ ਵਿਕ ਰਹੀਆਂ ਨੇ।
ਜੀ ਜੀ।
ਉਸ ਤਰ੍ਹਾਂ ਹੀ ਇਹ ਦਿੱਲੀ ਕਮੇਟੀ ਦੇ ਜਿਹੜੇ ਲੀਡਰ ਨੇ ਨਾ, ਇਹਨਾਂ ਦੀਆਂ ਜ਼ਮੀਰਾਂ ਖਰੀਦ ਲਈਆਂ ਉਹਨਾਂ ਨੇ, ਇਹਨਾਂ ਦੇ ਜ਼ਮੀਰਾਂ ਵਿਕੀਆਂ ਨੇ।
ਹੂੰ।
ਜਿਸ ਵੇਲੇ ਜ਼ਮੀਰ ਵਿਕ ਜਾਂਦੀ ਹੈ ਤੇ ਉਸ ਗੱਲ ਨੂੰ ਜਸਟੀਫਾਈ ਕਰਨ ਦੇ ਵਾਸਤੇ ਬੰਦਾ ਬੜਾ ਟੁਚਕਰਾ ਪਾਉਂਦਾ ਹੈ।
ਹੂੰ।
ਫਿਰ ਉਹਨੂੰ ਜਸਟ ਮੂੰਹ ਤੇ ਦਿਖਾਣਾ ਹੈ ਨਾ, ਮੂੰਹ ਦਿਖਾਉਣ ਵਾਸਤੇ ਜਿਹੜਾ ਹੈ ਉਹ ਆਪਣੇ ਬੜੀ ਫੇਸ ਸੇਵਿੰਗ ਵਾਸਤੇ ਕਹਾਣੀਆਂ ਘੜਦਾ ਹੈ, ਦੇਖੋ ਜੀ ਆਹ ਕਰਤਾ ਇਹਨਾਂ ਨੇ, ਆਹ ਸਾਡਾ ਕਰਤਾ।
ਹੂੰ। ਹੂੰ। ਜਿਵੇਂ ਪਿੱਛੇ ਜੇ ਮਨ
ਅਜੇ ਤੇ ਜੇ ਕੋਈ ਸਿੱਖ ਲੀਡਰਸ਼ਿਪ ਹੁੰਦੀ ਨਾ, ਪਹਿਲਾਂ ਤੇ ਜਿਹੜਾ ਸੱਤ ਸੌ ਬੰਦਾ ਇੱਥੇ ਦਿੱਲੀ ਦੇ ਬਾਰਡਰ ਤੇ ਸਿੱਖ ਮਰਿਆ, ਉਹਦੇ ਵਿੱਚ ਬਹੁਤਾ ਸਿੱਖ ਸੀ,
ਹੂੰ। ਹੂੰ। ਹੂੰ।
ਉਹਨਾਂ ਦਾ ਜ਼ਿੰਦਗੀਆਂ ਦਾ ਹਿਸਾਬ ਮੰਗਦਾ
ਹੂੰ।
ਵੀ ਉਹਨਾਂ ਵਾਸਤੇ ਕੀ ਕੀਤਾ ਤੁਸੀਂ, ਉਹਨਾਂ ਦੇ ਪਰਿਵਾਰਾਂ ਵਾਸਤੇ ਕੀ ਕੀਤਾ, ਜਿਹੜੇ ਉਸ ਵੇਲੇ ਵਾਅਦੇ ਕੀਤੇ ਉਹਨਾਂ ਵਾਅਦਿਆਂ ਦਾ ਕੀ ਹੋਇਆ, ਉਹ ਐਮ ਐਸ ਪੀ ਕਿੱਥੇ ਗਿਆ।
ਜੀ। ਹੂੰ। ਹੂੰ।
ਲੇਕਿਨ ਜਿਹੜੇ ਇਲੈਕਸ਼ਨ ਹੈ ਇਹ ਧਾਰਮਿਕ ਮੁੱਦਾ ਨਹੀਂ ਹੁੰਦਾ, ਇਹ ਸਿਆਸੀ ਮੁੱਦਾ ਹੁੰਦਾ।
ਹੂੰ। ਹੂੰ।
ਆਉਣ ਵਾਲੀ ਸਿਆਸਤ ਕਿਹੋ ਜਿਹੀ ਹੋਏਗੀ, ਉਹ ਸਿਆਸਤ ਦੇ ਵਿੱਚ ਸਾਡੀ ਕੌਮ ਦਾ ਕੀ ਸਥਾਨ ਹੋਏਗਾ, ਕੀ ਰੋਲ ਹੋਏਗਾ।
ਹੂੰ। ਹੂੰ। ਹੂੰ।
ਜੋ ਅੱਜ ਕੀਤਾ ਜਾ ਰਿਹਾ ਸਾਰੇ ਦੇਸ਼ ਦੇ ਵਿੱਚ, ਜੋ ਵਰਤਾਇਆ ਵਰਤਾਇਆ ਜਾ ਰਿਹਾ, ਉਹ ਸਪਸ਼ਟ ਨਜ਼ਰ ਆਉਂਦਾ ਪਿਆ।
ਹੂੰ। ਹੂੰ।